MEHAR ਬਲੇਸਿੰਗ ਹੀ ਹੈ, ਮਤਲਬ ਇਹ ਪਿਕਚਰ 'ਚ ਆਣਾ, ਇੱਕ ਫਿਲਮ ਕਰਨਾ ਇਸ ਉਮਰ 'ਚ ਆ ਕੇ <laughs> ਬਲੇਸਿੰਗ ਹੀ ਹੈ, ਸਮਝ ਲਓ।
ਡੈਬਿਊ, ਉਹ ਵੀ ਪੰਜਾਬੀ ਮੂਵੀ ਤੋਂ, ਉਹ ਵੀ ਇਸ ਸਿਚੁਏਸ਼ਨ ਦੇ ਵਿੱਚ।
ਬਚਪਨ ਯੂਕੇ 'ਚ ਨਿਕਲਿਆ, ਪੰਜਾਬੀ ਘਰ ਆਪਾਂ ਬੋਲਦੇ ਰਹੇ ਹਾਂ। ਸੋ 2 ਕੁ ਸਾਲ ਪਹਿਲਾਂ ਮੈਂ ਇੱਕ ਫਿਲਮ ਕੀਤੀ ਸੀ ਅੰਡਰ ਟਰਾਇਲ, ਉਹ ਸਾਰਿਆਂ ਨੂੰ ਚੰਗੀ ਲੱਗੀ। ਜਿਹੜੇ ਇਸ ਫਿਲਮ ਦੇ ਡਾਇਰੈਕਟਰ ਉਹਨਾਂ ਨੇ ਵੀ ਦੇਖੀ, ਉਹਨਾਂ ਨੇ ਅਪਰੋਚ ਕੀਤਾ ਕਿ ਮੇਰੇ ਕੋਲ ਆਹ ਇੱਕ ਸਕ੍ਰਿਪਟ ਹੈਗੀ ਹੈ। ਜਦ ਮੈਂ ਪੜ੍ਹੀ ਤਾਂ ਮੈਂ ਕਿਹਾ ਯਾਰ ਫਿਲਮ ਤਾਂ ਬਹੁਤ ਸੋਹਣੀ ਹੈ, ਇਮੋਸ਼ਨਲ ਹੈ, ਕਲਟਰ ਬ੍ਰੇਕਰ ਹੈ। ਮਤਲਬ ਅੱਜਕੱਲ੍ਹ ਕੀ ਹੈ ਕਿ ਪੰਜਾਬੀ ਸਿਨੇਮਾ 'ਚ ਨਾ ਬਹੁਤ ਸਾਰੀ ਸੇਮ ਕਾਮੇਡੀ ਬਾਰ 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 ਬਾਰ, ਉਹ ਮਜ਼ਾ ਨਹੀਂ ਆ ਰਹੀ ਸੀ। ਸੋ ਮੈਨੂੰ ਲੱਗਿਆ ਇਹ ਫਿਲਮ ਡਿਫਰੈਂਟ ਹੈ, ਸਟੋਰੀ ਬੇਸਡ ਫਿਲਮ ਹੈ, ਸਿਨੇਮੈਟਿਕ ਬਹੁਤ ਸੋਹਣੀ ਲੱਗਦੀ ਹੈ, ਕਰਨ ਵਾਲੀ ਹੈ। ਮੈਨੂੰ ਲੱਗਿਆ ਕਿ ਬਹੁਤ ਵੱਡੀ ਰਿਸਪੌਂਸਿਬਿਲਟੀ ਲਿੱਤੀ ਹੈ ਜੋ ਮੈਂ ਪੱਗ ਬੰਨ੍ਹ ਕੇ ਮਤਲਬ ਆਪਣਾ ਇਹ ਫਿਲਮ ਕਰਾਂਗਾ। ਔਰ ਬਿਲਕੁਲ ਦੂਜੇ ਬਾਲੀਵੁੱਡ ਵਕਨ ਵਾਲੇ, I didn't want to use it like a ਟੋਪੀ, ਬਿਲਕੁਲ ਡਿਸਰਿਸਪੈਕਟਫੁਲ ਹੁੰਦਾ ਇਸ ਦਸਤਾਰ ਨੂੰ। I am proud to be Punjabi, I am proud ਕਿ ਮੈਨੂੰ ਮਤਲਬ ਉੱਪਰ ਵਾਲੇ ਨੇ ਕਾਬਿਲ ਸਮਝਿਆ ਕਿ ਇਸ ਰਿਸਪੌਂਸਿਬਿਲਿਟੀ ਨੂੰ ਮੈਂ ਅੱਗੇ ਲੈ ਕੇ ਜਾ ਸਕਦਾ ਹਾਂ। ਆਪਾਂ ਬਿਨਾਂ ਮਤਲਬ ਦੇ ਫਾਲਤੂ ਜਿਹੇ ਗਾਣੇ ਬਣਾ ਦਿੰਦੇ ਹਾਂ, ਗਾਲੀ ਗਲੋਚ ਵਾਲੇ ਗਾਣੇ ਬਣਾ ਲੈਂਦੇ ਹਾਂ, ਕੀ ਮਿਲੇਗਾ ਅੱਜ ਦੇ ਯੂਥ ਨੂੰ, ਕੀ ਮਿਲੇਗਾ? ਟਰੋਲਰਸ ਨੇ ਤਾਂ ਜੋ ਬੋਲਣਾ ਬੋਲਣਾ ਹੈ, but this is me, this is who I am. ਹਾਲੇ ਤੱਕ ਤਾਂ ਮੇਰੇ ਜੋ ਵੀ ਲੋਕਾਂ ਨੂੰ ਇੱਕ ਇਮੇਜ ਮਿਲੀ ਹੈ, ਮੀਡੀਆ ਕ੍ਰੀਏਟਡ ਹੈ। ਮੈਂ ਹਰ ਰੋਜ਼ 10,000 ਜਾਪ ਕਰਦਾ, ਰਾਧਾ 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 ਰਾਧਾ, ਔਰ ਇੱਕ ਜੋ ਸਕੂਨ ਮਿਲਦਾ ਨਾ ਮੈਨੂੰ, ਮੈਂ ਦੱਸ ਨਹੀਂ ਸਕਦਾ।
ਕਿਡਨੀ ਨੂੰ ਲੈ ਕੇ ਵੀ ਤੁਸੀਂ ਉਹਨਾਂ ਨੂੰ ਕੁਝ
ਮੈਨੂੰ ਲੱਗਦਾ ਮੇਰੇ ਤੋਂ ਜ਼ਿਆਦਾ ਫੇਮਸ ਮੇਰੀ ਕਿਡਨੀ ਹੋਈ ਪਈ ਹੈ ਅੱਜ ਕੱਲ੍ਹ। <laughs> ਮੇਰੀ ਕਿਡਨੀ ਹੈ ਔਰ ਮੈਂ ਚਾਚੇ ਨੂੰ ਦੇਵਾਂ, ਤਾਏ ਨੂੰ ਦੇਵਾਂ ਜਾਂ ਗੁਰੂ ਜੀ ਦੇ ਨਾਮ ਕਰਦਾ, ਮੈਨੂੰ ਲੱਗਦਾ ਉਹ ਮੇਰੀ ਪਰਸਨਲ ਚੀਜ਼ ਹੈ। It's never too late. ਸਾਡੀ ਫਿਲਮ 'ਚ ਇਹੀ ਹੈ, never too late.
Punjabi movie MEHAR ਲਗਾਤਾਰ ਪ੍ਰਮੋਸ਼ਨ ਚੱਲ ਰਹੀ ਹੈ। ਰਾਜ ਕੁੰਦਰਾ ਪਹਿਲੀ ਵਾਰ ਐਜ਼ ਹੀਰੋ ਇਸ ਫਿਲਮ ਤੋਂ ਡੈਬਿਊ ਕਰ ਰਹੇ ਨੇ। ਲਗਾਤਾਰ ਪ੍ਰਮੋਸ਼ਨ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦਾ ਟੂਰ ਕੀਤਾ ਜਾ ਰਿਹਾ। ਲੁਧਿਆਣਾ ਪਹੁੰਚੇ ਨੇ, ਸਾਡੇ ਨਾਲ ਮੌਜੂਦ ਨੇ ਰਾਜ ਕੁੰਦਰਾ। ਸਰ, ਸਵਾਗਤ ਹੈ ਤੁਹਾਡਾ।
Thank you ਜੀ, thank you so much, Sat Sri Akal.
Sir, ਲਗਾਤਾਰ ਪ੍ਰਮੋਸ਼ਨ ਚੱਲ ਰਹੀ ਹੈ, ਮੇਹਰ ਬਲੈਸਿੰਗ, ਯਾਨੀ ਕਿ ਬਲੈਸਿੰਗ।
ਮੇਹਰ ਬਲੇਸਿੰਗ ਹੀ ਹੈ, ਮਤਲਬ ਇਹ ਪਿਕਚਰ 'ਚ ਆਣਾ, ਇੱਕ ਫਿਲਮ ਕਰਨਾ ਇਸ ਉਮਰ 'ਚ ਆ ਕੇ <laughs> ਬਲੇਸਿੰਗ ਹੀ ਹੈ, ਸਮਝ ਲਓ।
ਤਾਂ ਕਿਸ ਤਰ੍ਹਾਂ ਲੱਗਿਆ ਕਿ ਐਜ਼ ਡੈਬਿਊ, ਉਹ ਵੀ ਪੰਜਾਬੀ ਮੂਵੀ ਤੋਂ, ਉਹ ਵੀ ਇਸ ਸਿਚੁਏਸ਼ਨ ਦੇ ਵਿੱਚ?
ਦੇਖੋ, ਪੈਸ਼ਨ ਤਾਂ ਹਮੇਸ਼ਾ ਮੇਰਾ ਸੀਗਾ ਇੱਕ ਐਕਟਿੰਗ ਕਰਨ ਦਾ, ਔਰ ਮੈਂ ਬਹੁਤ ਸਾਰੀ ਫਿਲਮਾਂ ਦੇਖਦਾ। ਇੱਦਾਂ ਦੀ ਕੋਈ ਬਾਲੀਵੁੱਡ ਫਿਲਮ ਜਾਂ ਪੰਜਾਬੀ ਜਿਹੜੀ ਚੰਗੀ ਫਿਲਮ ਬਾਹਰ ਆਈ ਹੈ ਜਿਹੜੀ ਨਾ ਦੇਖੀ ਹੋਏ। ਔਰ ਬਚਪਨ ਯੂਕੇ 'ਚ ਨਿਕਲਿਆ, ਪੰਜਾਬੀ ਘਰ ਆਪਾਂ ਬੋਲਦੇ ਰਹੇ ਹਾਂ। ਸੋ 2 ਕੁ ਸਾਲ ਪਹਿਲਾਂ ਮੈਂ ਇੱਕ ਫਿਲਮ ਕੀਤੀ ਸੀ ਅੰਡਰ ਟਰਾਇਲ, ਉਹ ਸਾਰਿਆਂ ਨੂੰ ਚੰਗੀ ਲੱਗੀ। ਜਿਹੜੇ ਇਸ ਫਿਲਮ ਦੇ ਡਾਇਰੈਕਟਰ ਉਹਨਾਂ ਨੇ ਵੀ ਦੇਖੀ, ਉਹਨਾਂ ਨੇ ਅਪਰੋਚ ਕੀਤਾ ਕਿ ਮੇਰੇ ਕੋਲ ਆਹ ਇੱਕ ਸਕ੍ਰਿਪਟ ਹੈਗੀ ਹੈ। ਜਦ ਮੈਂ ਪੜ੍ਹੀ ਤਾਂ ਮੈਂ ਕਿਹਾ ਯਾਰ ਫਿਲਮ ਤਾਂ ਬਹੁਤ ਸੋਹਣੀ ਹੈ, ਇਮੋਸ਼ਨਲ ਹੈ, ਪੰਜਾਬੀ ਫਿਲਮ ਹੈ। ਫਿਰ ਮੈਂ ਆਪਣੀ ਘਰ ਵਾਲੀ ਨੂੰ ਸੁਣਾਈ, ਉਹ ਕਹਿੰਦੇ ਯਾਰ ਐਕਟਿੰਗ ਤਾਂ ਤੂੰ ਠੀਕ ਕਰਦਾ, ਮੈਂ ਮਨਾ ਕਰਾਂਗਾ ਚੰਗਾ ਵੀ ਨਹੀਂ ਲੱਗਦੀ ਮੈਂ, ਤਾਂ ਅਗਰ ਤੂੰ ਕਰਨਾ ਹੈ ਤਾਂ ਕਰ ਲਾ। ਸੋ ਇੱਕ ਪ੍ਰੋਡਿਊਸਰ ਸੀ ਮੇਰੀ ਦੋਸਤ ਦਿਵਿਆ ਭਟਨਾਗਰ, ਉਹਨੂੰ ਵੀ ਸੁਣਾਈ, ਉਹਨੇ ਯਾਰ ਫਿਲਮ ਤਾਂ ਬਹੁਤ ਸੋਹਣੀ ਹੈ, ਮੈਂ ਕਰਨੀ ਹੈ ਪ੍ਰੋਡਿਊਸ। ਐਂਡ ਕਹਿੰਦੇ ਕਲਟਰ ਬ੍ਰੇਕਰ ਹੈ। ਮਤਲਬ ਅੱਜਕੱਲ੍ਹ ਕੀ ਹੈ ਕਿ ਪੰਜਾਬੀ ਸਿਨੇਮਾ 'ਚ ਨਾ ਬਹੁਤ ਸਾਰੀ ਸੇਮ ਕਾਮੇਡੀ ਬਾਰ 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 ਬਾਰ, ਉਹ ਮਜ਼ਾ ਨਹੀਂ ਆ ਰਹੀ ਸੀ। ਸੋ ਮੈਨੂੰ ਲੱਗਿਆ ਇਹ ਫਿਲਮ ਡਿਫਰੈਂਟ ਹੈ, ਸਟੋਰੀ ਬੇਸਡ ਫਿਲਮ ਹੈ, ਸਿਨੇਮੈਟਿਕ ਬਹੁਤ ਸੋਹਣੀ ਲੱਗਦੀ ਹੈ, ਕਰਨ ਵਾਲੀ ਹੈ। ਸੋ ਜਦ ਡਾਇਰੈਕਟਰ ਨੇ ਬੋਲਿਆ ਕਿ ਲੁੱਕ ਤੇਰਾ ਸਰਦਾਰ ਦਾ ਹੋਏਗਾ, ਮੈਂ ਲੁੱਕ ਟੈਸਟ ਕਰਨਾ ਚਾਹੁੰਦਾ। ਮੈਂ ਕਿਹਾ ਕਰ ਲਓ ਭਾਜੀ, ਲੁੱਕ ਟੈਸਟ ਕਰ ਲਓ। ਦਾੜੀ ਮੇਰੇ ਕੋਲ ਹਮੇਸ਼ਾ ਹੀ ਰਹੀ ਹੈ ਕਾਫੀ ਟਾਈਮ ਤੋਂ। ਸੋ ਜਦ ਉਹਨਾਂ ਨੇ ਪੱਗ ਬਣਵਾਈ ਮੇਰੇ ਉੱਪਰ ਔਰ ਲੁੱਕ ਟੈਸਟ ਕੀਤਾ ਤਾਂ ਕਹਿੰਦੇ, ਯਾਰ, ਮਿਲ ਗਿਆ ਮੈਨੂੰ ਮੇਰਾ ਕੈਰੈਕਟਰ, ਜੋ ਮੈਨੂੰ ਚਾਹੀਦਾ ਸੀ ਮਿਲ ਗਿਆ। ਸੋ ਉਸ ਦਿਨ ਤੋਂ ਬਾਅਦ ਕੈਰੈਕਟਰ 'ਚ ਹੀ ਰਿਹਾ ਮੈਂ। ਮੈਨੂੰ ਲੱਗਿਆ ਕਿ ਬਹੁਤ ਵੱਡੀ ਰਿਸਪੌਂਸਿਬਿਲਟੀ ਲਿੱਤੀ ਹੈ ਜੋ ਮੈਂ ਪੱਗ ਬੰਨ੍ਹ ਕੇ ਮਤਲਬ ਆਪਣਾ ਇਹ ਫਿਲਮ ਕਰਾਂਗਾ ਔਰ ਬਿਲਕੁਲ ਦੂਜੇ ਬਾਲੀਵੁੱਡ ਵਕਨ ਵਾਲੇ, I didn't want to use it like a ਟੋਪੀ। ਬਿਲਕੁਲ ਡਿਸਰਿਸਪੈਕਟਫੁਲ ਹੁੰਦਾ ਇਸ ਦਸਤਾਰ ਨੂੰ। ਪਤਾ ਨਹੀਂ ਕੀ ਹੋਇਆ ਮੈਨੂੰ, 30 ਦਿਨ ਦੀ ਸ਼ੂਟਿੰਗ ਦੇ ਵਿੱਚ ਨਾ, 30 ਡੇ ਤੋਂ ਬਾਅਦ ਮੈਂ ਆਪਣੇ ਮਨ ਚੋਂ ਬੋਲਦਾ ਦੈਟ ਹੁਣ ਮੈਂ ਅਗਰ ਕਿਤੇ ਬਾਹਰ ਗਿਆ ਤਾਂ ਬਿਨਾਂ ਸਿਰ ਢੱਕੇ ਮੈਂ ਕਿਤੇ ਬਾਹਰ ਨਹੀਂ ਜਾਵਾਂਗਾ। ਸਮਝ ਲਓ ਸਿੱਖੀ ਦੇ ਵੈਲਿਊ, ਸਿੱਖੀ ਕਲਚਰ, ਇੱਕ ਅੰਦਰੋਂ ਬੁਲਾਵਾ ਜਿਹਾ ਆ ਗਿਆ,
ਤਾਂ ਸਿਰਫ ਕਿਰਦਾਰ ਦੇ ਲਈ ਨਹੀਂ, ਇੱਕ ਦਿਲੋਂ ਦੀ
ਦਿਲੋਂ 'ਚ ਆ ਗਿਆ, ਦਿਲੋਂ 'ਚ ਆ ਗਿਆ। ਮੈਨੂੰ ਲੱਗਿਆ ਕਿ ਮਤਲਬ ਗੋਇੰਗ ਫਾਰਵਰਡ ਅਗਰ ਵੀ ਕੋਈ ਹੋਰ ਫਿਲਮ ਕਰਾਂਗਾ ਵੀ ਨਾ, ਤਾਂ ਮੈਂ ਇਸੇ ਲੁੱਕ 'ਚ ਕਰਨੀ ਹੈ। ਅਗਰ ਮੈਂ ਹੁਣ ਐਂਟਰ ਹੋ ਗਿਆ as a debut in the Punjabi industry as a Sardar, ਇਹੀ ਮੇਰਾ ਲੁੱਕ ਰਹੇਗਾ। ਪਸੰਦ ਆਏ ਜੀ ਆਇਆਂ ਨੂੰ, ਨਹੀਂ ਪਸੰਦ ਆਏ, ਇਹ ਪੱਗ ਨਹੀਂ ਹਟਦੀ।
ਤਾਂ ਬਹੁਤ ਵੱਡੀ ਇੱਕ ਪੰਜਾਬੀਆਂ ਦੇ ਪ੍ਰਤੀ ਇੱਕ ਸਮਰਪਣ ਦੱਸ ਰਹੇ।
100%. I am proud to be Punjabi. I am proud ਕਿ ਮੈਨੂੰ ਮਤਲਬ ਉੱਪਰ ਵਾਲੇ ਨੇ ਕਾਬਿਲ ਸਮਝਿਆ ਕਿ ਇਸ ਰਿਸਪੌਂਸਿਬਿਲਿਟੀ ਨੂੰ ਮੈਂ ਅੱਗੇ ਲੈ ਕੇ ਜਾ ਸਕਦਾ ਔਰ ਮੈਂ ਇਹ ਚਾਹੁੰਦਾ ਕਿ ਜਿੰਨੇ ਵੀ ਪੰਜਾਬੀ ਹੈ, ਆਪਾਂ ਆਪਣੀ ਪੰਜਾਬੀਅਤ ਨੂੰ ਹੋਰ ਅੱਗੇ ਕਰੀਏ। ਆਪਾਂ ਜਿੰਨੇ ਪੰਜਾਬੀ ਬਾਹਰ ਰਹਿੰਦੇ ਨਾ, ਆਪਾਂ ਸ਼ਾਇਦ ਹੋਰ ਬਹੁਤ ਹੀ ਕਲਚਰਲੀ ਬਾਉਂਡ ਹੈ ਔਰ ਇੱਕ ਰਿਸਪੌਂਸਿਬਿਲਿਟੀ ਹੈ। ਮੈਨੂੰ ਲੱਗਦਾ ਜਦ ਕੋਈ ਐਕਟਰ ਕੋਈ ਫਿਲਮ ਕਰਦਾ ਹੈ ਤਾਂ ਮੈਸੇਜ ਚੰਗਾ ਜਾਣਾ ਚਾਹੀਦਾ। ਆਪਾਂ ਬਿਨਾਂ ਮਤਲਬ ਦੇ ਫਾਲਤੂ ਜਿਹੇ ਗਾਣੇ ਬਣਾ ਦਿੰਦੇ ਆ, ਗਾਲੀ ਗਲੋਚ ਵਾਲੇ ਗਾਣੇ ਬਣਾ ਲੈਂਦੇ ਆ। ਕੀ ਮਿਲੇਗਾ ਅੱਜ ਦੇ ਯੂਥ ਨੂੰ, ਕੀ ਮਿਲੇਗਾ? ਕਰਨਾ ਤਾਂ ਕੁਝ ਚੰਗਾ ਕਰੋ। ਟਰੋਲਰਸ ਨੇ ਤਾਂ ਜੋ ਬੋਲਣਾ ਬੋਲਣਾ ਹੈ, but this is me, this is who I am. ਹਾਲੇ ਤੱਕ ਤਾਂ ਮੇਰੇ ਜੋ ਵੀ ਲੋਕਾਂ ਨੂੰ ਇੱਕ ਇਮੇਜ ਮਿਲੀ ਹੈ, ਮੀਡੀਆ ਕ੍ਰੀਏਟਡ ਹੈ।
ਪਰਸਨਲ ਸੈਟੀਸਫੈਕਸ਼ਨ ਹੋਣੀ ਚਾਹੀਦੀ ਆ।
ਬਿਲਕੁਲ, ਬਿਲਕੁਲ, ਬਿਲਕੁਲ। ਔਰ ਹਾਲ ਹੀ 'ਚ ਪਿਛਲੇ 2 ਸਾਲ ਤੋਂ ਕੁਝ ਜ਼ਿਆਦਾ ਹੀ ਸਪਿਰਚੁਅਲ ਹੋ ਗਿਆ ਮੈਂ। ਰਿਲੀਜੀਅਸ ਨਹੀਂ ਹੈ, ਸਪਿਰਚੁਅਲ ਹੈ, ਬਹੁਤ ਵੱਡਾ ਡਿਫਰੈਂਸ ਹੈ ਉਹਦੇ 'ਚ। ਐਂਡ ਮੈਂ ਹੁਣੇ ਪ੍ਰੇਮਾਨੰਦ ਜੀ ਨੂੰ ਮਿਲ ਕੇ ਆਇਆ ਸੀਗਾ। ਮਤਲਬ 2 ਸਾਲ ਤੋਂ ਫੋਲੋ ਕਰ ਰਿਹਾ ਔਰ ਜਦ ਮੈਨੂੰ ਮੌਕਾ ਮਿਲਿਆ ਕਿ ਆਪਾਂ ਜਾ ਕੇ ਦਰਸ਼ਨ ਕਰ ਸਕਦੇ ਹਾਂ, ਉਹਨਾਂ ਦੇ ਦਰਸ਼ਨ ਕਰਕੇ ਮਤਲਬ ਲਾਈਫ ਚੇਂਜ ਹੋ ਗਈ ਹੈ। ਮਤਲਬ ਮੈਂ ਹਰ ਰੋਜ਼ 10,000 ਜਾਪ ਕਰਦਾ, ਰਾਧਾ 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 ਰਾਧਾ, ਔਰ ਇੱਕ ਜੋ ਸਕੂਨ ਮਿਲਦਾ ਨਾ ਮੈਨੂੰ, ਮੈਂ ਦੱਸ ਨਹੀਂ ਸਕਦਾ।
ਕਿਡਨੀ ਨੂੰ ਲੈ ਕੇ ਵੀ ਤੁਸੀਂ ਉਹਨਾਂ ਨੂੰ ਕੁਝ
ਮੈਨੂੰ ਲੱਗਦਾ ਮੇਰੇ ਤੋਂ ਜ਼ਿਆਦਾ ਫੇਮਸ ਮੇਰੀ ਕਿਡਨੀ ਹੋਈ ਪਈ ਹੈ ਅੱਜ ਕੱਲ੍ਹ। ਮੇਰੀ ਕਿਡਨੀ ਹੈ ਔਰ ਮੈਂ ਚਾਚੇ ਨੂੰ ਦੇਵਾਂ, ਤਾਏ ਨੂੰ ਦੇਵਾਂ ਜਾਂ ਗੁਰੂ ਜੀ ਦੇ ਨਾਮ ਕਰਦਾ, ਮੈਨੂੰ ਲੱਗਦਾ ਉਹ ਮੇਰੀ ਪਰਸਨਲ ਚੀਜ਼ ਹੈ। ਮੈਂ ਤਾਂ ਕੋਈ ਵੀਡੀਓ ਬਾਹਰ ਨਹੀਂ ਪਾਈ। ਉੱਥੇ ਜੋ ਸ਼ੂਟ ਕਰਦੇ ਆ, ਉਹਨਾਂ ਦਾ ਕੰਟੈਂਟ ਹੈ ਔਰ ਸ਼ਾਇਦ ਗੁਰੂ ਜੀ ਨੇ ਰੈਕਗਨਾਈਜ਼ ਕੀਤਾ ਸੀ ਕਿ ਜਿਸ ਪਿਆਰ ਨਾਲ ਮੇਰੇ ਮੂੰਹ ਚੋਂ ਨਿਕਲਿਆ ਉਹ
ਫੇਮਸ ਇਸ ਕਰਕੇ ਹੋਈ ਹੈ ਕਿਉਂਕਿ ਇਹ ਇੱਕ ਸਮਰਪਣ ਦਿਖਾਣਾ ਵੀ ਬਹੁਤ ਵੱਡੀ ਗੱਲ, ਕਹਿਣਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ, ਉਹ ਮਤਲਬ ਉਹ ਮੇਰੀ ਭਾਵਨਾ ਚੋਂ ਨਿਕਲ ਗਿਆ ਉਸ ਟਾਈਮ ਤੇ। ਮੈਂ ਜਾਣਦਾ ਕਿ ਉਹ ਬੜੀ ਮੁਸ਼ਕਲਾਂ ਚੋਂ ਬਿਨਾਂ ਕਿਡਨੀ ਪਿਛਲੇ 20 ਸਾਲ ਤੋਂ ਜੀ ਰਹੇ ਆ, ਹਰ ਰੋਜ਼ 5 ਘੰਟੇ ਡਾਇਲਿਸਿਸ ਕਰਦੇ ਆ, ਬਟ ਇੰਨੇ ਖੁਸ਼, ਹੈਪੀ, ਉਹ ਉਹਨਾਂ ਨੂੰ ਦੇਖ ਲਓ ਨਾ ਤਾਂ ਬਸ it just feels like ਬੰਦਾ ਵੈਸੇ ਹੀ ਅੱਧਾ ਐਨਲਾਈਟਨ ਹੋ ਜਾਂਦਾ ਹੈ। ਸੋ ਬਹੁਤ ਪਾਵਰਫੁਲ ਹੈ ਉਹਨਾਂ ਦਾ ਔਰਾ, ਉਹਨਾਂ ਦੀ ਗੱਲਾਂ।
ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਬਹੁਤ ਹੀ ਮਤਲਬ ਨਿਊ ਏਜ ਹੈ। ਸੋ ਫੋਲੋਅਰ ਤਾਂ ਮੈਂ ਪਿਛਲੇ 2 ਸਾਲ ਤੋਂ ਹੈ ਔਰ ਜੋ ਉਹਨਾਂ ਨੇ ਇੰਸਟਰਕਸ਼ਨਸ ਦਿੱਤੇ, ਮੈਂ ਉਹ ਵੀ ਹੁਣ ਅੱਗੇ ਜਾ ਕੇ ਫੋਲੋ ਕਰਾਂਗਾ। ਐਂਡ I was blessed, ਮੇਰੇ ਨਸੀਬ 'ਚ ਲਿਖਿਆ ਸੀਗਾ ਕਿ ਹੁਣ ਮਿਲਣਾ ਹੈ, ਹੁਣ ਚੇਂਜਸ ਕਰਨੇ ਲਾਈਫ ਦੇ ਵਿੱਚ। It's never too late. ਸਾਡੀ ਫਿਲਮ 'ਚ ਇਹੀ ਹੈ, ਨੈਵਰ ਟੂ ਲੇਟ। ਜਦ ਸਵੇਰ, ਬਸ ਉਹੀ ਵਧੀਆ।
ਤਾਂ ਟੀਜ਼ਰ ਦੇਖਿਆ ਅਸੀਂ, ਇਮੋਸ਼ਨਲ ਟੱਚ ਤਾਂ ਦੇਖਣ ਨੂੰ ਮਿਲ ਰਿਹਾ, ਹੋਰ ਕੀ ਕੀ ਟੱਚ ਹੈ ਇਸ ਦੇ ਵਿੱਚ, ਕਿਹੜੇ ਕਿਹੜੇ ਰੰਗ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ?
ਬਹੁਤ ਹੀ ਪਿਆਰੀ ਸਟੋਰੀ ਹੈ, ਮਤਲਬ ਉਹਦੇ 'ਚ ਇੰਨੇ ਸਾਰੇ ਰਿਲੇਸ਼ਨਸ਼ਿਪਸ ਹੈ, ਆਪਣਾ ਮਾਂ ਪੁੱਤ ਨੂੰ ਲੈ ਕੇ, ਫਾਦਰ ਸਨ ਨੂੰ ਲੈ ਕੇ, ਘਰ ਵਾਲੀ ਨੂੰ ਲੈ ਕੇ। ਇੱਕ ਸਟਰਗਲਿੰਗ ਐਕਟਰ ਹੈ, ਐਕਟਰ ਬਣਨਾ ਚਾਹੁੰਦਾ ਹੈ, ਬਣ ਨਹੀਂ ਪਾਉਂਦਾ, ਹਾਲਾਤ ਖਰਾਬ ਹੋ ਜਾਂਦੇ ਘਰ ਦੇ, ਆਦਮੀ ਤੇ ਹੀ ਆਉਂਦਾ ਸਾਰਾ ਕੁਝ। ਜਦ ਘਰ ਦੇ ਵਿੱਚ ਕੁਝ ਖਰਾਬ ਹੋ ਜਾਏ ਤਾਂ ਭਾਈ ਆਦਮੀ ਨੂੰ ਸੌਰਟ ਆਊਟ ਕਰਨਾ ਪੈਂਦਾ ਹੈ। ਉਹ ਕਰਨਾ ਚੰਗਾ ਚਾਹੁੰਦਾ ਹੈ, ਹੋ ਮਾੜਾ ਜਾਂਦਾ ਹੈ। ਔਰ ਲਾਈਫ ਦੇ ਵਿੱਚ ਬਹੁਤ ਵਾਰ ਆਪਾਂ ਚਾਹੁੰਦੇ ਤਾਂ ਹੈ ਕਿ ਚੰਗਾ ਹੋ ਜਾਏ, ਰਿਸਕ ਵੀ ਲੈ ਲਈਦਾ ਥੋੜ੍ਹਾ ਬਹੁਤਾ, ਬਟ ਜਦ ਬੈਕਫਾਇਰ ਹੁੰਦਾ ਹੈ ਤਾਂ ਫਿਰ ਘਰ ਵਾਲੇ ਸਾਥ ਦੇਣ ਤਾਂ ਬੰਦਾ ਹੋਰ ਅੱਗੇ ਚੱਲੇ, ਨਹੀਂ ਸਾਥ ਦੇਣ ਤਾਂ ਬੜਾ ਔਖਾ ਜਿਹਾ ਹੋ ਜਾਂਦਾ ਹੈ। ਸੋ ਟੱਚਵੁੱਡ, ਮੇਰੀ ਪਰਸਨਲ ਲਾਈਫ ਨਾਲ ਇਹ ਸਟੋਰੀ ਬਹੁਤ ਮਿਲਦੀ ਜੁਲਦੀ ਹੈ। ਮੇਰੀ ਘਰ ਵਾਲੀ ਨੇ ਤਾਂ ਬਹੁਤ ਸਾਥ ਦਿੱਤਾ ਹੈ, because ਉਹਨੂੰ ਪਤਾ ਸੀ ਕਿ ਬੰਦਾ ਸੱਚਾ ਹੈ, ਬੰਦਾ ਚੰਗਾ ਹੈ, ਨਹੀਂ ਤਾਂ ਹੋਰ ਕੋਈ ਹੁੰਦਾ ਤਾਂ ਛੱਡ ਕੇ ਚਲਾ ਜਾਂਦਾ ਹੁਣ ਤੱਕ। ਸੋ ਮੈਂ thank you ਕਹਿਣਾ ਚਾਹਾਂਗਾ ਆਪਣੀ ਘਰ ਵਾਲੀ ਨੂੰ ਔਰ ਮੇਰੀ ਫੈਮਿਲੀ ਨੂੰ, ਜੋ ਅੱਜ ਵੀ ਮੇਰੇ ਨਾਲ ਸਟਰੋਂਗ ਖੜ੍ਹੇ ਹੈ, because ਉਹ ਜਾਣਦੇ ਕਿ ਪਾਪਾ ਉਹਨਾਂ ਦਾ ਹੀਰੋ ਹੈ ਔਰ ਪਾਪਾ ਕਦੀ ਗਲਤ ਨਹੀਂ ਕਰੇਗਾ ਲਾਈਫ ਦੇ ਵਿੱਚ।
ਤਾਂ ਪ੍ਰਮੋਸ਼ਨ ਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਐਜ਼ ਪਾਰਟ ਨਾਲ ਲੈ ਕੇ ਚੱਲ ਰਹੇ ਹੋ?
ਦੇਖੋ, ਮੇਰੀ ਪਾਰਟਨਰ, ਮੇਰੀ ਬੈਟਰ ਹਾਫ, ਮੇਰੀ ਘਰ ਦੀ ਲਕਸ਼ਮੀ, ਉਹ ਕਹਿੰਦੀ, "ਰਾਜ, ਤੇਰੇ ਟ੍ਰੇਲਰ ਲਾਂਚ 'ਤੇ ਮੈਂ ਆਵਾਂਗੀ।" ਔਰ ਲੱਕਲੀ ਅਸੀਂ ਬਹੁਤ ਹੀ ਲੱਕੀ ਹਾਂ ਕਿ ਮੈਂ ਔਰ ਗੀਤਾ, ਸਾਡੇ ਦੋਨੋਂ ਪਾਰਟਨਰ ਬਹੁਤ ਹੀ ਵੈਲ ਨੋਨ ਸੈਲੀਬ੍ਰਿਟੀਜ਼ ਹੈ। ਸ਼ਿਲਪਾ ਆਪਣੀ ਫੀਲਡ ਦੇ ਵਿੱਚ, ਬੱਜੀ ਭਾਜੀ ਆਪਣੀ ਫੀਲਡ ਦੇ ਵਿੱਚ, ਔਰ ਦੋਨੋਂ ਆਪਣਾ ਟਾਈਮ ਕੱਢ ਕੇ ਇੱਕ ਟ੍ਰੇਲਰ ਲਾਂਚ ਲਈ ਆਏ ਸੀ। So we feel blessed and ਬਹੁਤ ਦਿਲ ਨਾਲ ਕੀਤਾ। ਉਹਨੇ ਜਦ ਟ੍ਰੇਲਰ ਦੇਖਿਆ, ਆਂਸੂ ਨਿਕਲੇ ਉਹਦੇ, ਇਮੋਸ਼ਨਲ ਹੋਈ। ਸੋ ਮੈਨੂੰ ਪਤਾ ਚੱਲ ਗਿਆ ਕਿ ਫਿਲਮ ਤਾਂ ਅਸੀਂ ਸੋਹਣੀ ਬਣਾ ਲਈ ਹੈ, because ਉਹ ਆਰਟਿਸਟ ਹੈ, ਅਗਰ ਉਹਦੇ ਅੱਖਾਂ 'ਚੋਂ ਆਂਸੂ ਨਿਕਲ ਸਕਦਾ ਤਾਂ ਜਸਟ ਇਮੇਜਿਨ ਜੋ ਕਾਮਨ ਮੈਨ ਫਿਲਮ ਦੇਖਣ ਜਾਏਗਾ ਤਾਂ ਕਿੰਨਾ ਖੁਸ਼ ਹੋ ਕੇ ਨਿਕਲੇਗਾ।
ਤਾਂ ਪੰਜਾਬ ਦੇ ਵਿੱਚ ਉਹ ਸ਼ਿਲਪਾ ਦੀ ਅਸੀਂ ਇੰਟਰਵਿਊ ਸੁਣਿਆ ਕਿ ਸੰਡੇ ਨੂੰ ਜਿਹੜਾ ਵਾ ਚੀਟ ਡੇ ਹੁੰਦਾ ਵਾ, ਤੇ ਪੰਜਾਬ ਦੇ ਵਿੱਚ ਉਹ ਤਾਂ ਫਿਰ ਰੈਗੂਲਰ ਚੀਟ ਡੇ ਹੋਏਗਾ।
ਪੰਜਾਬ ਦੇ ਵਿੱਚ ਜਦੋਂ ਉਹ ਸ਼ੂਟਿੰਗ ਦੇਖਣ ਆਈ ਸੀ ਤਾਂ ਉਹ ਕਿਤੇ ਕਿਸੇ ਗੁੜ ਸਟੈਂਡ ਤੇ ਚਲੀ ਗਈ ਸੀ। ਉਹ ਮੈਂ ਸੁਣਿਆ ਉਹ ਗੁੜ ਵਾਲੇ ਦਾ ਪਿਛਲੇ ਅਗਲੇ 12 ਮਹੀਨੇ ਦਾ ਗੁੜ ਵਿਕਿਆ ਹੋਇਆ, ਇੱਥੇ ਗੁੜ ਖਾ ਕੇ ਨਿਕਲ ਗਈ। ਉਹਦੀ ਖੁਸ਼ ਨਸੀਬੀ ਹੈ। ਇਹੀ ਮਿਹਰ ਹੁੰਦੀ ਹੈ ਨਾ, ਕੀ ਪਤਾ ਕਿਹੜੇ ਮੌਕੇ ਤੇ ਕੀ ਛੋਟੀ ਜਿਹੀ ਚੀਜ਼ ਲਾਈਫ 'ਚ ਆ ਜਾਂਦੀ ਹੈ, ਉਹ ਪੂਰੀ ਲਾਈਫ ਬਦਲ ਜਾਂਦੀ ਹੈ, ਚੰਗੇ ਲਈ ਵੀ, ਮਾੜੇ ਲਈ ਵੀ। ਸੋ ਲਾਈਫ ਦੇ ਵਿੱਚ ਚੱਲਦੇ ਰਹੋ, ਜੋ ਨਸੀਬ 'ਚ ਲਿਖਿਆ ਉਹੀ ਹੋਣਾ ਹੈ। ਤਾਂ ਮਤਲਬ ਵਾਈ ਗੋਡ ਨਾ ਕਹੋ, ਬਸ ਵਾਹਿਗੁਰੂ ਬੋਲੋ, ਅੱਗੇ ਵਧਦੇ ਰਹੋ।
ਇੰਜੋਏ ਕਰ ਰਹੇ ਹੋ ਤੁਸੀਂ ਵੀ ਟੂਰ ਨੂੰ?
ਬਿਲਕੁਲ ਜੀ, ਬਿਲਕੁਲ, ਆਈ ਲਵ it. Punjab ਆਉਣਾ ਤਾਂ ਬਹੁਤ ਹੀ ਚੰਗਾ ਲੱਗਦਾ ਹੈ ਔਰ ਇੱਥੇ ਦੇ ਕਾਲਜਸ ਦੇਖੇ, ਯੂਨੀਵਰਸਿਟੀਜ਼ ਦੇਖੇ, ਮਤਲਬ ਦਿਲ ਖੁਸ਼ ਹੋ ਗਿਆ। ਔਰ ਜੋ ਪਿਆਰ ਮਿਲਿਆ ਔਰ ਇਸ ਲੁੱਕ ਨੂੰ ਜੋ ਪਿਆਰ ਮਿਲਿਆ ਔਰ ਟ੍ਰੇਲਰ ਨੂੰ ਜੋ ਪਿਆਰ ਮਿਲ ਰਿਹਾ, ਬਸ ਮੈਂ ਇਹੀ ਕਹਿ ਸਕਦਾ ਕਿ 5 ਸਤੰਬਰ ਨੂੰ ਮੈਂ ਤੁਹਾਨੂੰ ਲੈਟ ਡਾਊਨ ਨਹੀਂ ਕਰਾਂਗਾ। ਤੁਸੀਂ ਹਮੇਸ਼ਾ ਕਹੋਗੇ ਕਿ ਰਾਜ ਕੁੰਦਰਾ ਸੋਹਣੀ ਫਿਲਮਾਂ ਬਣਾਉਂਦਾ ਹੈ। ਜਿਸ ਫਿਲਮ 'ਚ ਮੈਂ ਆਵਾਂਗਾ ਨਾ, ਮੈਂ ਪ੍ਰੋਮਿਸ ਕਰਾਂਗਾ ਉਹਦੀ ਸਟੋਰੀ, ਉਹਦੀ ਕਹਾਣੀ ਪੈਸਾ ਵਸੂਲ ਹੋਏਗੀ।
ਜੀ ਬਿਲਕੁਲ, ਦਰਸ਼ਕਾਂ ਨੂੰ ਵੀ ਅਪੀਲ ਹੈ ਕਿ 5 ਸਤੰਬਰ ਨੂੰ ਮੇਹਰ ਰਿਲੀਜ਼ ਹੋ ਰਹੀ ਹੈ ਤੇ ਜ਼ਰੂਰ ਸਿਨੇਮਾ ਘਰਾਂ 'ਚ ਦੇਖਣ ਨੂੰ ਮਿਲਣ। ਰਾਜ ਕੁੰਦਰਾ ਇੱਕ ਨਵੇਂ ਲੁੱਕ ਦੇ ਵਿੱਚ ਆ ਰਹੇ ਨੇ ਤੇ ਲੋਕਾਂ ਨੂੰ ਵੀ, ਪੰਜਾਬੀਆਂ ਨੂੰ ਵੀ ਇਸ ਮੂਵੀ ਨੂੰ ਦੇਖਣ ਦੀ ਅਪੀਲ ਕਰ ਰਹੇ ਨੇ।